Max twenty four Punjab news channel ਦੇਖਦੇ ਦਰਸ਼ਕਾਂ ਨੂੰ ਫਿਰ ਤੋਂ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਰਹਿਣ। ਪੰਜਾਬ ਦੀ ਜਨਤਾ ਉੱਪਰ ਅੰਤ ਦੇ ਦਰਜੇ ਦੇ ਵਾਧੂ ਬੋਝ ਪਾਏ ਵਾਪਸ ਲਵੇ ਸਰਕਾਰ, ਭਾਈ ਮਨਜੀਤ ਸਿੰਘ। ਅੱਜ ਜ਼ਿਲ੍ਹਾ ਤਰਨਤਾਰਨ ਜ਼ਿਲ੍ਹਾ ਡਿਪਟੀ ਕਮਿਸ਼ਨਰ ਨੂੰ ਮਾਨਯੋਗ ਰਾਜਪਾਲ ਸਾਹਿਬ ਪੰਜਾਬ ਦੇ ਨਾਂ ਤੇ ਦਿੱਤਾ ਗਿਆ ਮੰਗ ਪੱਤਰ। ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਬੁਲਾਰੇ ਭਾਈ ਮਨਜੀਤ ਸਿੰਘ ਦੀ ਅਗਵਾਈ ਹੇਠ ਸੈਂਕੜੇ ਵਰਕਰਾਂ ਵੱਲੋਂ ਜ਼ਿਲ੍ਹਾ ਡਿਪਟੀ ਕਮਿਸ਼ਨਰ ਸੰਦੀਪ ਕੁਮਾਰ ਦਫ਼ਤਰ ਵਿੱਚ ਪੰਜਾਬ ਦੇ ਰਾਜਪਾਲ ਸਾਹਿਬ ਦੇ ਨਾਂ ਤੇ ਮੰਗ ਪੱਤਰ ਦਿੱਤਾ ਗਿਆ। ਮੰਗ ਪੱਤਰ ਵਿੱਚ ਇਹ ਲਿਖਿਆ ਗਿਆ ਸੀ ਕਿ ਪੰਜਾਬ ਦੀ ਜਨਤਾ ਉੱਪਰ ਅੰਤ ਦਰਜੇ ਦੇ ਵਾਧੂ ਬੋਝ ਪਾਏ ਗਏ ਹਨ, ਜਿਨ੍ਹਾਂ ਨੂੰ ਤੁਰੰਤ ਹੀ ਵਾਪਸ ਲੈ ਕੇ ਰੱਦ ਕਰਵਾਉਣ ਜਾਣ ਤਹਿਤ ਅੱਜ ਮੰਗ ਪੱਤਰ ਡੀਸੀ ਸੰਦੀਪ ਕੁਮਾਰ ਨੂੰ ਦਿੱਤਾ ਗਿਆ। ਇਸ ਮੌਕੇ ਤੇ ਡੀਸੀ ਕੰਪਲੈਕਸ ਗੇਟ ਦੇ ਬਾਹਰ ਭਾਈ ਮਨਜੀਤ ਸਿੰਘ ਨੇ ਦੱਸਿਆ ਕਿ ਪਿਛਲੇ ਦਿਨੀ ਪੰਜਾਬ ਅੰਦਰ ਬੋਝ ਪਾਏ ਗਏ, ਜਿਵੇਂ ਬੱਸਾਂ ਦਾ ਕਿਰਾਇਆ ਲੋੜ ਤੋਂ ਵੱਧ, ਪੈਟਰੋਲ ਡੀਜ਼ਲ ਉੱਪਰ ਵਾਧੂ ਟੈਕਸ ਲਗਾਏ ਗਏ, ਤਿੰਨ ਕਿਲੋਵਾਟ ਤੋਂ ਲੈ ਕੇ ਸੱਤ ਕਿਲੋਵਾਟ ਤੱਕ ਤਿੰਨ ਰੁਪਏ ਸਬਸਿਡੀ ਖਤਮ ਕਰਕੇ ਅੜਤਾਲੀ ਕਰੋੜ ਰੁਪਏ ਦਾ ਬੋਝ ਆਮ ਜਨਤਾ ਤੇ ਪੈ ਚੁੱਕਾ ਹੈ, ਜੋ ਹੁਣ ਤੱਕ ਪੰਜਾਬ ਉੱਪਰ ਲਗਭਗ ਇੱਕ ਲੱਖ ਕਰੋੜ ਰੁਪਏ ਕਥਿਤ ਤੌਰ ਤੇ ਕਰਜ਼ਾ ਹੋ ਚੁੱਕਾ ਹੈ। ਉਸ ਕਰਜ਼ੇ ਦਾ ਵਿਆਜ ਦੇਣ ਲਈ ਫਿਰ ਕੇਂਦਰ ਸਰਕਾਰ ਕੋਲੋਂ ਕਰਜ਼ਾ ਲੈਣ ਬਾਰੇ ਕਿਹਾ ਜਾ ਰਿਹਾ ਹੈ। ਸਰਕਾਰੀ ਮੁਲਾਜ਼ਮਾਂ ਨੂੰ ਤਨਖਾਹਾਂ ਸਮੇਂ ਸਿਰ ਨਹੀਂ ਦਿੱਤੀਆਂ ਜਾ ਰਹੀਆਂ। ਹਰ ਪਾਸੇ ਸਰਕਾਰ ਵਿਰੁੱਧ ਧਰਨੇ, ਰੋਸ ਪ੍ਰਦਰਸ਼ਨ, ਹੜਤਾਲਾਂ ਕਰਕੇ ਬੈਠੇ ਨੇ ਮੁਲਾਜ਼ਮ। ਪੰਜਾਬ ਅੰਦਰ ਨਸ਼ੇ ਤਾਂ ਬੰਦ ਕੀ ਕਰਵਾਉਣੇ ਸਨ, ਉਲਟਾ ਦਿਨੋਂ ਦਿਨ ਨਸ਼ੇ ਵੇਚਣ ਵਾਲੇ ਤੇ ਕਰਨ ਵਾਲਿਆਂ ਦੀ ਗਿਣਤੀ ਪਿਛਲੀਆਂ ਸਰਕਾਰਾਂ ਤੋਂ ਹੁਣ ਕਿਤੇ ਵੱਧ ਗਈ ਹੈ। ਇਸ ਦੌਰਾਨ ਰੋਜ਼ਾਨਾ ਹੀ ਫਿਰੌਤੀਆਂ ਮੰਗੀਆਂ ਜਾ ਰਹੀਆਂ ਹਨ। ਜੇਕਰ ਫਿਰੌਤੀਆਂ ਨਹੀਂ ਦਿੱਤੀਆਂ ਜਾਂਦੀਆਂ ਤਾਂ ਦਿਨ ਦਿਹਾੜੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਹਨ ਅਤੇ ਲੁੱਟਾਂ ਖੋਹਾਂ, ਆਉਂਦੇ ਜਾਂਦੇ ਰਾਹਗੀਰਾਂ ਨੂੰ ਹਥਿਆਰਾਂ, ਤੇਜ਼ ਮਾਰੂ ਹਥਿਆਰਾਂ ਦੀ ਨੋਕ ਉੱਪਰ ਲੁਟੇਰਿਆਂ ਵੱਲੋਂ ਲੁੱਟਾਂ ਖੋਹਾਂ ਕੀਤੀਆਂ ਜਾਂਦੀਆਂ ਨੇ। ਇਸ ਕਰਕੇ ਸਾਡੀ ਜਥੇਬੰਦੀ ਵੱਲੋਂ ਪੰਜਾਬ ਅੰਦਰ ਜ਼ਿਲ੍ਹਾ ਪੱਧਰ ਤੇ ਮੰਗ ਪੱਤਰ ਜ਼ਿਲ੍ਹਾ ਡਿਪਟੀ ਕਮਿਸ਼ਨਰ ਨੂੰ ਦਿੱਤਾ ਗਿਆ ਹੈ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਜਿਹੜੇ ਮਾਨ ਸਰਕਾਰ ਨੇ ਅੱਜ ਕੱਲ੍ਹ ਹੀ ਜਾਂ ਪਰਸੋਂ ਜਿਹੜੇ ਆ, ਇੱਕ ਤਾਂ ਬੱਸਾਂ ਦੇ ਕਿਰਾਏ ਵਧਾਤੇ, ਇੱਕ ਪੈਟਰੋਲ ਅਤੇ ਡੀਜ਼ਲ ਵਧਾਤਾ ਔਰ ਬਿਜਲੀ ਦਾ ਜਿਹੜਾ ਸੱਤ ਕਿਲੋ ਦਾ ਜਿਹੜਾ ਵਾਟ ਦਾ ਕਨੈਕਸ਼ਨ ਸੀ, ਉਹਦੇ 'ਤੇ ਜਿਹੜੇ ਤਿੰਨ ਰੁਪਈਏ ਸਬਸਿਡੀ ਮਿਲਦੀ ਉਹ ਵੀ ਖਤਮ ਕਰਤੀ। ਔਰ ਪੰਜਾਬ ਦੇ ਵਿੱਚ ਮਹਿੰਗਾਈ ਔਰ ਇਸ ਵੇਲੇ ਗਰੀਬ ਦਾ ਜਿਹੜਾ ਹੈ ਬਾਹਰ ਚੱਲਣਾ ਫਿਰਨਾ ਵੀ ਮੁਸ਼ਕਲ ਹੋ ਗਿਆ, ਕਿਉਂਕਿ ਬੱਸਾਂ ਦੇ ਕਿਰਾਇਆਂ 'ਤੇ ਵੀ ਅਸਰ ਪਿਆ। ਔਰ ਦੋ ਵੇਲੇ ਦੀ ਰੋਟੀ ਜਿਹੜੀ ਗਰੀਬ ਜਿਹੜੇ ਖਾਂਦੇ ਸੀ, ਉਹਨਾਂ ਦੀ ਜੇਬ ਜਿਹੜੀ ਆ ਉਹਦੇ 'ਤੇ ਵੀ ਡਾਕਾ ਵੱਜਾ। ਔਰ ਇਸ ਤੋਂ ਪਹਿਲਾਂ ਵੀ ਬਿਜਲੀ ਦੇ ਬਿੱਲ ਵੀ ਵਧਾਏ ਗਏ ਔਰ ਇਸੇ ਤਰ੍ਹਾਂ ਕਿਰਾਏ ਵੀ ਵਧਾਏ ਗਏ। ਔਰ ਇਹ ਪੰਜਾਬ ਦੇ ਵਿੱਚ ਜਿਹੜੇ ਕਹੇ ਕਿ ਇਹ ਆਏ ਸੀ ਕਿ ਪੰਜਾਬ ਦੇ ਵਿੱਚ ਆਮ ਆਦਮੀ ਦੀ ਸਰਕਾਰ ਆ, ਔਰ ਆਮ ਦੀ ਨਹੀਂ, ਮੈਂ ਸਮਝਦਾ ਇਹ ਆਮ ਲੋਕਾਂ 'ਤੇ ਬੋਝਾਂ 'ਤੇ ਡਾਕਾ ਮਾਰਨ ਵਾਲੀ ਸਰਕਾਰ ਹੈ।
ਜਿਹੜੇ ਆਮ ਲੋਕਾਂ ਦਾ ਮਹਿੰਗਾਈ ਕਚੂੰਬਰ ਕੱਢ ਰਹੀ ਹੈ। ਔਰ ਮੈਂ ਸਮਝਦਾ ਕਿ ਇਹਨਾਂ ਨੇ ਅਣਜਾਣ ਬੰਦੇ ਸੀ ਤੇ ਪੰਜਾਬ ਦਾ ਦਿਵਾਲਾ ਕੱਢ ਕੇ ਰੱਖਤਾ ਆਰਥਿਕ ਤੌਰ ਤੇ। ਔਰ ਇਸ ਵੇਲੇ ਮੁਲਾਜ਼ਮਾਂ ਨੂੰ ਤਨਖਾਹ ਦੇਣ ਨੂੰ ਨਹੀਂ, ਔਰ ਜਿੱਥੇ ਤਿੰਨ ਲੱਖ ਕਰੋੜ ਦਾ ਕਰਜ਼ਾ ਸੀ, ਇਹਨਾਂ ਨੇ ਸੌ ਜਿਹੜਾ ਇੱਕ ਸੌ ਲੱਖ ਕਰੋੜ ਦਾ ਕਰਜ਼ਾ ਜਿਹੜਾ ਹੋਰ ਚੜ੍ਹਾਤਾ ਔਰ ਪੰਜਾਬ ਨੂੰ ਕਰਜ਼ਾਈ ਕਰਤਾ। ਜਿਹੜੇ ਕਹਿੰਦੇ ਸੀ ਅਸੀਂ ਰੇਤ ਚੋਂ ਹੀ ਇੰਨੇ ਪੈਸੇ ਕਮਾ ਲਿਆ ਕਰਨੇ ਆ ਤੇ ਇੰਨਾ ਕੁਛ ਅਸੀਂ ਜਿਹੜਾ ਹੈ ਉਹ ਪੰਜਾਬ ਦਾ ਜਿਹੜਾ ਕਰਜ਼ਾ ਉਹਦਾ ਲਾਹਵਾਂਗੇ, ਹੁਣ ਕਰਜ਼ੇ ਤੇ ਲੈ ਲੈ ਕੇ ਸਰਕਾਰ ਨੂੰ ਤੇ ਚਲਾ ਰਹੇ ਆ ਔਰ ਜਿਹੜਾ ਉਹਦਾ ਵਿਆਜ ਆ, ਉਹਦੇ ਵਿਆਜ ਵਾਸਤੇ ਫਿਰ ਕਰਜ਼ਾ ਚੁੱਕ ਰਹੇ ਆ। ਕਿੰਨੇ ਅਫਸੋਸ ਦੀ ਗੱਲ ਆ ਵੀ ਜਿਹੜਾ ਵਿਆਜ ਲਾਹੁਣਾ ਉਹਦੇ ਵਾਸਤੇ ਵੀ ਕਰਜ਼ਾ ਜਿਹੜਾ ਉਹ ਚੁੱਕਿਆ ਜਾ ਰਿਹਾ ਹੈ ਔਰ ਬੜਾ ਅਫਸੋਸ। ਔਰ ਪੰਜਾਬ ਦੇ ਵਿੱਚ ਮੈਂ ਸਮਝਦਾ ਹਾਂ ਕਿ ਕੋਈ ਲਾਅ ਐਂਡ ਆਰਡਰ ਨਹੀਂ ਗਾ ਇਸ ਵੇਲੇ ਹੈਗਾ ਔਰ ਦਿਨ ਦਿਹਾੜੇ ਗੋਲੀਆਂ ਮਾਰੀਆਂ ਜਾ ਰਹੀਆਂ ਲੋਕਾਂ ਨੂੰ ਔਰ ਲੋਕਾਂ ਦਾ ਰਹਿਣਾ ਮੁਸ਼ਕਲ ਆ। ਔਰ ਇਸੇ ਤਰ੍ਹਾਂ ਜਿਹੜੇ ਖਾਸ ਕਰਕੇ ਇੰਡਸਟਰੀ ਵਾਲੇ ਲੋਕ ਆ, ਉਹਨਾਂ ਨੂੰ ਅੰਦਰ ਬੈਠੇ ਗੈਂਗਸਟਰ ਜਿਹੜੇ ਉਹ ਧਮਕੀਆਂ ਦੇ ਰਹੇ। ਗੈਂਗਸਟਰਾਂ ਦਾ ਰਾਜ ਹੈ ਇਸ ਵੇਲੇ ਪੰਜਾਬ ਦੀ ਧਰਤੀ ਤੇ। ਸੋ ਇਹ ਫੇਲ ਹੋ ਗਏ, ਮਾਨ ਸਰਕਾਰ ਫੇਲ ਹੋ ਗਈ ਆ ਔਰ ਇਹ ਮੈਂ ਸਮਝਦਾ ਹਾਂ ਕਿ ਇਹਨਾਂ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਔਰ ਪੰਜਾਬ ਦੇ ਵਿੱਚ ਦੁਬਾਰਾ ਤੋਂ ਇਹ ਮੱਧਕਾਲੀ ਚੋਣਾਂ ਹੋਣ ਤਾਂ ਕਿ ਸਹੀ ਲੋਕਾਂ ਦੇ ਹੱਥ 'ਚ ਪੰਜਾਬ ਦੀ ਜਿਹੜੀ ਕਮਾਂਡ ਆਵੇ ਔਰ ਪੰਜਾਬ ਦਾ ਦਰਦ ਰੱਖਣ ਵਾਲੇ ਲੋਕਾਂ ਦੀ ਆਵੇ, ਜਿਹੜੇ ਪੰਜਾਬ ਦੇ ਲੋਕਾਂ ਦਾ ਦਰਦ ਸਮਝਣ। ਔਰ ਇਹ ਤਾਂ ਚੜ੍ਹਦੇ ਸੂਰਜ ਮਹਿੰਗਾਈ ਜਿਹੜੀ ਹੈ ਇਹ ਵਧਾ ਦਿੰਦੇ ਆ। ਔਰ ਇਹ ਗੱਲ ਕਹਿੰਦੇ ਸੀ ਕਿ ਪੰਜਾਬ ਦੇ ਵਿੱਚੋਂ ਅਸੀਂ ਜਿਹੜਾ ਵੀ ਆਈ ਪੀ ਕਲਚਰ ਖਤਮ ਕਰ ਦੇਣਾ। ਅੱਜ ਹਜ਼ਾਰ ਹਜ਼ਾਰ ਬੰਦਾ ਲੈ ਕੇ ਤੇ ਸਰਦਾਰ ਮਾਨ ਫਿਰਦੇ ਆ, ਭੈਣ ਜੀ ਵੱਖਰੇ ਫਿਰਦੇ ਆ, ਮਾਤਾ ਜੀ ਵੱਖਰੇ ਫਿਰਦੇ ਆ। ਸੋ ਇੱਕ ਪਹਿਲੀ ਵਾਰ ਆ ਜਦੋਂ ਤੋਂ ਦੇਸ਼ ਆਜ਼ਾਦ ਹੋਇਆ ਕਿ ਪੰਜਾਬ ਦਾ ਮੁੱਖ ਮੰਤਰੀ ਸ਼ੀਸ਼ੇ 'ਚ ਲੁੱਕ ਕੇ ਉਹਨੇ ਆਜ਼ਾਦੀ ਦੇ ਦਿਵਸ ਤੇ ਭਾਸ਼ਣ ਦਿੱਤਾ। ਤੁਸੀਂ ਤਾਂ ਲੁੱਕ ਗਏ ਤੇ ਜਿਹੜੇ ਇੰਡਸਟਰੀਆਂ ਵਾਲੇ ਨੇ, ਜਿਹੜੇ ਪੰਜਾਬ ਦੇ ਲੋਕ, ਇਹ ਕਿੱਥੇ ਲੁਕਣ, ਕਿੱਧਰ ਨੂੰ ਜਾਣਗੇ ਔਰ ਕਿਹੜੇ ਇਹ ਵਿਚਾਰੇ ਜਾ ਕੇ ਖੂਹ 'ਚ ਡਿੱਗਣਗੇ ਜਿਹਨਾਂ ਰੋਜ਼ ਧਮਕੀਆਂ ਆ ਰਹੀਆਂ ਨੇ। ਸੋ ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਪੰਜਾਬ 'ਚ ਲਾਅ ਆਰਡਰ ਖਤਮ ਹੋ ਗਿਆ ਔਰ ਪੰਜਾਬ ਵਿੱਚ ਦਿਵਾਲਾ ਨਿਕਲ ਗਿਆ ਸਰਕਾਰ ਦਾ। ਇਹ ਦੋ ਤਿੰਨ ਗੱਲਾਂ ਹੀ ਹੁੰਦੀਆਂ ਨੇ ਜਿਹੜੀਆਂ ਸਰਕਾਰ ਨੂੰ ਚਲਾਉਣ ਲਈ ਜ਼ਰੂਰੀ ਹੁੰਦੀਆਂ ਨੇ। ਸੋ ਇਹ ਸਾਰਾ ਕੁਝ ਖਤਮ ਹੋ ਗਿਆ, ਇਸ ਕਰਕੇ ਇਹ ਅਸਤੀਫਾ ਦੇਣਾ ਚਾਹੀਦਾ ਔਰ ਮਹਿੰਗਾਈ ਘੱਟ ਕਰਨੀ ਚਾਹੀਦੀ ਆ ਔਰ ਗਰੀਬਾਂ ਦਾ ਰੋਜ਼ ਦਾ ਜਿਹੜਾ ਰੋਜ਼ਮੱਰਾ ਦਾ ਜੀਵਨ ਆ, ਉਹ ਇਸ ਵੇਲੇ ਉਹਨਾਂ ਦੇ ਬੋਝਾਂ ਦੇ, ਉਹਨਾਂ ਦੀ ਜੇਬਾਂ 'ਤੇ ਜਿਹੜਾ ਹੈ ਬਹੁਤ ਵੱਡਾ ਇਸ ਵੇਲੇ ਉਹ ਡੱਕਾ ਵੱਜਾ। ਸੋ ਉਹ ਲੁੱਟਿਆ ਲੁੱਟਿਆ ਮਹਿਸੂਸ ਕਰ ਰਹੇ ਪੰਜਾਬ ਦੇ ਲੋਕ ਇਸ ਵੇਲੇ ਔਰ ਗਲਤੀ ਸਮਝਦੇ ਪਏ ਹੱਥੋਂ ਗਲਤੀ ਹੋ ਗਈ ਆ। ਸੋ ਇਸ ਕਰਕੇ ਅਸੀਂ ਮੰਗ ਕਰ ਰਹੇ ਹਾਂ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਵੱਲੋਂ ਕਿ ਇਹ ਵਧੇ ਹੋਏ ਜਿਹੜੇ ਆਪਣੇ ਰੇਟ ਨੇ, ਇਹਨਾਂ ਨੂੰ ਜਲਦੀ ਤੋਂ ਜਲਦੀ ਵਾਪਸ।